Narendra Modi ਦੀ ਇਤਿਹਾਸਕ ਜਿੱਤ ਤੋਂ ਬਾਅਦ ਵਿਦੇਸ਼ਾਂ ਤੋਂ ਵੀ ਉਹਨਾਂ ਨੂੰ ਭਰਵਾਂ ਸਵਾਗਤ ਦਿੱਤਾ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਸਾਡੇ ਦੇਸ਼ ਵਿੱਚ ਵੀ ਆਓ, ਕਿਉਂਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਹੁਣ ਸਵਾਗਤ ਕੀਤਾ ਹੈ Narendra Modi ਦਾ ਅਤੇ Narendra Modi ਦਾ ਸਵਾਗਤ ਕਰਦਿਆਂ ਹੋਇਆ ਉਹਨਾਂ ਨੇ ਸੱਦਾ ਦਿੱਤਾ ਹੈ। ਪਾਕਿਸਤਾਨ ਦੇ ਵਿੱਚ ਨਵਾਜ਼ ਸ਼ਰੀਫ ਨੇ ਸੱਦਾ ਦਿੱਤਾ ਹੈ Narendra Modi ਨੂੰ ਕਿ ਉਹ ਪਾਕਿਸਤਾਨ ਆਉਣ ਅਤੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ Narendra Modi ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪਾਕਿਸਤਾਨ ਅਤੇ ਭਾਰਤ ਦੇ ਜੋ ਆਪਸੀ ਰਿਸ਼ਤੇ ਨੇ, ਉਹ ਵੀ ਸੁਧਰ ਸਕਦੇ ਨੇ। ਉਮੀਦਾਂ ਲਗਾਈਆਂ ਜਾ ਰਹੀਆਂ ਨੇ। ਸ਼ੁਰੂ ਤੋਂ ਹੀ ਦੇਖਿਆ ਗਿਆ ਹੈ, Narendra Modi ਜਦੋਂ ਦੇ ਪ੍ਰਧਾਨ ਮੰਤਰੀ ਅਹੁਦੇ ਦੇ ਉਮੀਦਵਾਰ ਬਣੇ ਨੇ, ਵਿਦੇਸ਼ਾਂ ਤੱਕ ਇਸ ਦੀ ਗੂੰਜ ਸੁਣਾਈ ਦਿੱਤੀ ਹੈ, ਪਾਕਿਸਤਾਨ ਵਿੱਚ ਵੀ ਅਤੇ ਕਈ ਹੋਰ ਅਹਿਮ ਸ਼ਹਿਰ ਦੁਨੀਆ ਦੇ ਅਤੇ ਕਈ ਹੋਰ ਅਹਿਮ ਦੇਸ਼ ਜਿਨ੍ਹਾਂ ਤੱਕ ਗੂੰਜ ਗਈ Narendra Modi ਦੀ। ਅਤੇ Narendra Modi ਨੂੰ ਹੁਣ ਸੱਦਾ ਦਿੱਤਾ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਅਤੇ ਪਾਕਿਸਤਾਨ ਵਿੱਚ ਆਉਣ ਦਾ ਸੱਦਾ ਦਿੱਤਾ ਗਿਆ ਹੈ।
Prime Minister Nawaz Sharif has phoned Prime Minister designate India, Narendra Modi, and congratulated him on his resounding victory and hoped that it will bring a new era in Pakistan-India relationship.